ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ।
ਕਹਿੰਦਾ ਠੋਕ ਕੇ ਸਾਡਾ ਪਾਪਾ ਡੈਡੀਆ, ਮੈਂ ਤਾਂ ਲੱਗ ਗਈ ਡੈਡੀਆ।
ਕਹਿੰਦੇ ਜੀ ਠੋਕ ਆਂਦਾ ਜੀ, ਚੱਕ ਲਓ।
ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ।
ਇੱਕ ਪਾਸੇ ਅਗਲੇ ਸਾਲ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਅਤੇ aam aadmi party ਵੱਲੋਂ 70 ਤੋਂ ਵੱਧ ਨਵੇਂ ਚਿਹਰੇ ਉਤਾਰੇ ਜਾਣ ਦੀ ਚਰਚਾ ਨੇ ਜ਼ੋਰ ਫੜਿਆ ਹੋਇਆ ਹੈ, ਤਾਂ ਦੂਜੇ ਪਾਸੇ ਪੰਜਾਬ ਦੇ ਵਿਗੜੇ ਹਾਲਾਤਾਂ ਦਾ ਮੁੱਦਾ ਵੀ ਠੰਡ ਵਿੱਚ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਜਿਵੇਂ ਹੀ ਇਹ ਨਵਾਂ ਸਾਲ ਚੜ੍ਹਿਆ, ਉਵੇਂ ਹੀ ਇੱਕ ਤੋਂ ਬਾਅਦ ਇੱਕ ਕਈ ਹਿੰਸਕ ਘਟਨਾਵਾਂ ਪੰਜਾਬ ਅੰਦਰ ਵਾਪਰੀਆਂ ਨੇ। ਪਹਿਲਾਂ ਜਿੱਥੇ ਇੱਕ ਦਿਨ ਵਿੱਚ ਔਸਤਨ ਦੋ ਘਟਨਾਵਾਂ ਵਾਪਰ ਰਹੀਆਂ ਸਨ, ਉੱਥੇ ਹੀ ਹੁਣ ਹਰ ਰੋਜ਼ 5-6 ਅਜਿਹੀਆਂ ਵਾਰਦਾਤਾਂ ਹੋਣ ਲੱਗੀਆਂ ਨੇ, ਜਿਸ ਨੇ ਪੂਰੇ ਪੰਜਾਬ ਅਤੇ ਪੰਜਾਬੀਆਂ ਵਿੱਚ ਸਹਿਮ ਦਾ ਮਾਹੌਲ ਬਣਾ ਦਿੱਤਾ ਹੈ। ਸਰਪੰਚ, NRI ਮਹਿਲਾ ਅਤੇ ਕੁਝ ਹੋਰਨਾਂ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਸੀ ਪਿਆ ਕਿ ਅੱਜ ਜਗਰਾਉਂ ਨੇੜਲੇ ਪਿੰਡ ਮਾਣੂਕੇ ਵਿਖੇ ਇੱਕ ਕਬੱਡੀ ਖਿਡਾਰੀ ਦੀ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮਰਨ ਵਾਲਾ ਜਗਰਾਉਂ ਤੋਂ aam aadmi party ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਘਰਾਂ ਵਿੱਚੋਂ ਭਤੀਜਾ ਦੱਸਿਆ ਜਾਂਦਾ ਹੈ। ਇਸ ਉੱਤੇ ਵਿਧਾਇਕਾ ਮਾਣੂਕੇ ਨੇ ਵੀ ਇੱਕ ਅਹਿਮ ਗੱਲ ਕਹੀ ਹੈ ਕਿ ਸੂਬੇ ਅੰਦਰ ਭਾਰੀ ਮਾਤਰਾ ਵਿੱਚ ਨਾਜਾਇਜ਼ ਅਸਲਾ ਹੈ, ਜਿਸ ਦੀ ਜਾਂਚ ਅਤੇ ਇਸ ਨੂੰ ਫੜਨ ਲਈ ਵਿਸ਼ੇਸ਼ ਮੁਹਿੰਮ ਚਲਾਈ ਜਾਣੀ ਚਾਹੀਦੀ ਹੈ। ਵਿਰੋਧੀਆਂ ਨੇ ਪਿਛਲੇ 5 ਦਿਨਾਂ ਦੀਆਂ ਸਾਰੀਆਂ ਘਟਨਾਵਾਂ ਗਿਣਾ ਕੇ ਅਤੇ ਸੋਸ਼ਲ ਮੀਡੀਆ ਉੱਤੇ ਇਸ ਦੀਆਂ ਸੂਚੀਆਂ ਪਾ ਕੇ ਭਗਵੰਤ ਮਾਨ ਸਰਕਾਰ ਨੂੰ ਘੇਰਿਆ ਹੈ। ਇਸ ਵੀਡੀਓ ਵਿੱਚ ਇਹਨਾਂ ਦੋਹਾਂ ਹੀ ਵਿਸ਼ਿਆਂ ਉੱਤੇ ਚਰਚਾ ਕਰਾਂਗੇ। ਨਾਲ ਹੀ ਅੱਜ ਸ਼੍ਰੀ akal takht ਸਾਹਿਬ ਵੱਲੋਂ ਤਲਬ ਕੀਤੇ ਜਾਣ ਮਗਰੋਂ ਪੇਸ਼ ਹੋਏ ਕੈਬਨਿਟ ਮੰਤਰੀ ਤਰੁਣਪ੍ਰੀਤ singh ਸੌਂਦ ਅਤੇ ਉਹਨਾਂ ਤੋਂ ਬਾਅਦ ਹੁਣ 15 ਜਨਵਰੀ ਨੂੰ ਤਲਬ ਕੀਤੇ ਗਏ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਖਬਰ ਉੱਤੇ ਵੀ ਨਜ਼ਰਸਾਨੀ ਕਰਾਂਗੇ। ਕਾਂਗਰਸ ਵੱਲੋਂ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ 70 ਤੋਂ 80 ਨਵੇਂ ਅਤੇ ਨੌਜਵਾਨ ਚਿਹਰੇ ਚੋਣ ਮੈਦਾਨ ਵਿੱਚ ਉਤਾਰਨ ਦੀ ਗੱਲ ਕਹੀ ਗਈ ਹੈ ਅਤੇ ਦੂਜੇ ਪਾਸੇ ਸੱਤਾਧਾਰੀ aam aadmi party ਵੱਲੋਂ ਵੀ ਇੰਨੇ ਕੁ ਹੀ ਵਿਧਾਇਕਾਂ ਦੀ ਟਿਕਟ ਕੱਟ ਕੇ ਨਵੇਂ ਚਿਹਰੇ ਲਿਆਉਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਖਬਰ ਨਾਲ ਤੁਹਾਡੀ ਸਾਂਝ ਪਵਾਉਣ ਤੋਂ ਪਹਿਲਾਂ ਤੁਹਾਨੂੰ ਜਗਰਾਉਂ ਨੇੜਲੇ ਪਿੰਡ ਮਾਣੂਕੇ ਵਿਖੇ ਕਬੱਡੀ ਖਿਡਾਰੀ 36 ਸਾਲਾ ਗਗਨਦੀਪ singh ਉਰਫ ਗਗਨਾ ਦੀ ਖਬਰ ਦਿਖਾਉਣੀ ਚਾਹਾਂਗੇ, ਜਿਸ ਨੇ ਇੱਕ ਵਾਰ ਫੇਰ ਦਰਸਾਇਆ ਕਿ ਕਿੰਨੇ ਬੇਖੌਫ ਹੋ ਕੇ ਨੌਜਵਾਨ ਕਤਲ ਕਰ ਰਹੇ ਨੇ। ਇਹ ਮਾਮਲਾ ਭਾਵੇਂ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ, ਪਰ ਇਸ ਨੇ ਤਿੰਨ ਬੱਚਿਆਂ ਦਾ ਬਾਪ ਖੋਹ ਲਿਆ। ਇਸ ਦੇ ਨਾਲ ਹੀ ਸੂਬੇ ਅੰਦਰ ਭਾਰੀ ਮਾਤਰਾ ਵਿੱਚ ਨਾਜਾਇਜ਼ ਅਸਲਾ ਹੋਣ ਦਾ ਮੁੱਦਾ ਵੀ ਮੁੜ ਭਖ ਗਿਆ ਹੈ। ਖੁਦ ਸੱਤਾਧਾਰੀ ਧਿਰ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਨੇ ਇਸ ਦੀ ਜਾਂਚ ਕਰਵਾਏ ਜਾਣ ਦੀ ਮੰਗ ਕੀਤੀ ਹੈ। ਪੰਜਾਬ ਕਾਂਗਰਸ ਪ੍ਰਧਾਨ amarinder singh raja warring, shiromani akali dal ਦੇ ਪ੍ਰਧਾਨ sukhbir singh badal, ਉਹਨਾਂ ਦੀ ਪਤਨੀ ਅਤੇ ਸਾਬਕਾ ਕੇਂਦਰੀ ਮੰਤਰੀ harsimrat kaur badal, ਭਾਜਪਾ ਦੇ ਕੌਮੀ ਆਗੂ tarun chugh, ਕਾਂਗਰਸੀ ਵਿਧਾਇਕ pargat singh ਨੇ ਅੱਜ ਵਿਗੜੇ ਲਾਅ ਐਂਡ ਆਰਡਰ ਦਾ ਮੁੱਦਾ ਚੁੱਕਿਆ। ਨਵੇਂ ਸਾਲ ਦੇ ਪਹਿਲੇ 5 ਦਿਨ ਦੀਆਂ ਘਟਨਾਵਾਂ ਦੀ ਸੂਚੀ ਪੇਸ਼ ਕਰਦਿਆਂ ਇਹਨਾਂ ਆਗੂਆਂ ਨੇ ਆਖਿਆ ਕਿ ਨਵਾਂ ਸਾਲ ਵੀ ਹਿੰਸਕ ਘਟਨਾਵਾਂ ਨਾਲ ਚੜ੍ਹਿਆ ਹੈ। ਫਿਰ 2 ਜਨਵਰੀ ਨੂੰ ਕਪੂਰਥਲਾ ਦੇ ਪਿੰਡ ਵਿੱਚ ਕੈਨੇਡਾ ਤੋਂ ਆਈ ਇੱਕ ਔਰਤ ਦਾ ਘਰ ਵਿੱਚ ਵੜ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਗਲੇ ਹੀ ਦਿਨ ਮੋਗਾ ਦੇ ਵੱਡੇ ਪਿੰਡ ਭਿੰਡਰ ਕਲਾਂ ਵਿੱਚ ਡਿਊਟੀ ਉੱਤੇ ਜਾਣ ਲੱਗੇ ਨੌਜਵਾਨ ਦੇ ਅੰਨ੍ਹੇਵਾਹ ਅਣਗਿਣਤ ਗੋਲੀਆਂ ਮਾਰੀਆਂ ਗਈਆਂ।
4 ਜਨਵਰੀ ਨੂੰ amritsar ਸਾਹਿਬ ਵਿਖੇ ਵਿਆਹ ਸਮਾਗਮ ਦੌਰਾਨ ਇੱਕ ਸਰਪੰਚ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ ਅਤੇ ਅੱਜ ਜਗਰਾਉਂ ਨੇੜਲੇ ਪਿੰਡ ਮਾਣੂਕੇ ਵਿੱਚ ਕਬੱਡੀ ਖਿਡਾਰੀ ਗਗਨਦੀਪ singh ਦਾ ਕਤਲ ਕਰ ਦਿੱਤਾ ਗਿਆ। sukhbir badal ਨੇ ਤਾਂ ਹੈਰਾਨੀ ਪ੍ਰਗਟਾਈ ਕਿ ਕਾਤਲ ਗਗਨਦੀਪ singh ਦੇ ਘਰ ਗਏ ਅਤੇ ਉਸ ਦੇ ਪਰਿਵਾਰ ਨੂੰ ਆਖਿਆ ਕਿ ਉਸ ਦੀ ਲਾਸ਼ ਕਤਲ ਵਾਲੀ ਥਾਂ ਉੱਤੋਂ ਚੁੱਕ ਲੈਣ। ਘਟਨਾ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਦਿਖਾਈ ਅਤੇ ਫੌਰੀ ਪਰਚਾ ਦਰਜ ਕਰਕੇ ਇੱਕ ਹਮਲਾਵਰ ਨੂੰ ਕਾਬੂ ਕਰਨ ਦਾ ਵੀ ਦਾਅਵਾ ਕੀਤਾ। ਡੀਆਈਜੀ ਸਤਿੰਦਰ singh ਅਤੇ ਐਸਐਸਪੀ ਅੰਕੁਰ ਗੁਪਤਾ ਮੌਕੇ ਉੱਤੇ ਵੀ ਪੁੱਜੇ।
ਜਾਣੇ ਸੀਗੇ, ਕਹਿੰਦਾ ਠੋਕ ਕੇ ਆਂਦਾ ਤੁਹਾਡਾ
ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਹਾਂਜੀ, ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਠੋਕ ਆਂਦਾ ਜੀ, ਚੱਕ ਲਓ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਆ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ,
ਕਿੰਨੇ ਕੁ ਬੰਦੇ ਸੀਗੇ ਜੀ ਉਹ?
10-12 ਜਣੇ ਸੀਗੇ ਜੀ।
ਜਿਨ੍ਹਾਂ ਨੇ ਗੋਲੀ ਮਾਰੀ ਹੈ?
ਹਾਂਜੀ,
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨ ਉਹ?
ਉਹ ਖੇਤਾਂ ਵਾਲੀ ਮੰਡੀ ਕੋਲ।
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਦੇਖੋ raja warring, pargat singh, harsimrat kaur badal ਅਤੇ tarun chugh ਅਮਨ ਕਾਨੂੰਨ ਦੀ ਵਿਗੜੀ ਸਥਿਤੀ ਉੱਤੇ ਕੀ ਬੋਲੇ ਅਤੇ ਬਾਅਦ ਵਿੱਚ ਸਰਕਾਰ ਵੱਲੋਂ ਕੈਬਨਿਟ ਮੰਤਰੀ ਅਤੇ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕੀ ਜਵਾਬ ਦਿੱਤਾ।
ਦੇਖੋ, ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ। ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ। ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੁਕ ਕੇ ਆਪਦੀ ਜਾਨ ਬਚਾਈ। ਸੋ ਸਰਪੰਚ ਸਾਹਿਬ, ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰੇਆਮ ਆਉਂਦੇ ਆ, ਬਿਨਾਂ ਮੂੰਹ ਢੱਕੇ ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ। ਹੁਣ ਪੁਲਿਸ ਦਾ ਕੀ ਕੰਮ ਹੋਏਗਾ, ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਹੈ। ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ। ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਭਾਰ ਹੋਏਗੀ। ਇਹ ਪਹਿਲੀ ਘਟਨਾ ਨਹੀਂ, ਮੈਂ ਤੁਹਾਨੂੰ ਦੱਸਿਆ ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ, ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਹਾ, ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ। ਹੁਣ ਕੀ ਹੋਇਆ, ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ। ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ, ਜੇ ਚਾਚੇ ਨੂੰ ਨਾ ਕੱਢਿਆ ਤਾਂ ਤੈਨੂੰ ਮਾਰ ਦਿਆਂਗੇ। ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਹੈ ਉਹਦੇ ਬਾਪ ਨੂੰ, ਸਾਡੇ ਬਲਾਕ ਦੇ ਪ੍ਰਧਾਨ ਨੂੰ, ਪੱਟੀ ਵਾਲੇ ਨੂੰ। ਹੁਣ ਇਹ ਘਟਨਾ, ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ, ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ, ਇੱਕ ਬੰਦਾ ਨਹੀਂ ਫੜਿਆ ਗਿਆ, ਦੋ ਨਿਹੱਥਿਆਂ ਦੀਆਂ ਜਾਨਾਂ ਚਲੀ ਗਈਆਂ, ਗੈਂਗਵਾਰ ਹੋ ਗਈ ਦਿਨ ਦਿਹਾੜੇ। ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ, ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ। ਲੋਕਾਂ ਨੂੰ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪੈਣੀ ਹੈ ਆਪਣੀ।
ਕਾਨੂੰਨ ਵਿਵਸਥਾ ਦੀ ਗੱਲ ਹੈ, ਮੁੱਖ ਮੰਤਰੀ ਹੋਏ ਜਾਂ ਮੁੱਖ ਮੰਤਰੀ ਹੋਮ ਮਿਨਿਸਟਰ ਹੋਣ ਦੇ ਨਾਤੇ ਕਾਨੂੰਨ ਵਿਵਸਥਾ ਜਿਹੜੇ ਥੱਲੇ ਆਂਦੀ ਹੈ, ਐਜ਼ ਮੁੱਖ ਮੰਤਰੀ ਵੀ ਜਮਾ ਫੇਲ ਹੈ ਤੇ ਕਾਨੂੰਨ ਵਿਵਸਥਾ ਐਜ਼ ਹੋਮ ਮਿਨਿਸਟਰ ਦੀ ਤਾਂ ਇਹੋ ਜਿਹੀ ਧੱਜੀਆਂ ਉਡਾ ਕੇ ਕਿ ਕਿਸੇ ਨੇ ਕਦੇ ਦੇਖਿਆ ਹੀ ਨਹੀਂ ਕਿ ਰੋਜ਼ ਪੰਜਾਬ ਦੇ ਉੱਤੇ ਜਿਹੋ ਜਿਹੇ ਕਤਲ ਹੋ ਰਹੇ ਨੇ, ਜਿਹੋ ਜਿਹੇ ਧੱਕੇ ਹੋ ਰਹੇ ਨੇ, ਜਿਹੋ ਜਿਹੀ ਲੁੱਟਾਂ ਖੋਹਾਂ, ਫਿਰੌਤੀਆਂ, ਜਿਹੜਾ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ ਹੈ ਜਿਸ ਦਿਨ ਤੋਂ ਇਹ ਸਰਕਾਰ ਆਈ, ਸਿੱਧੂ ਮੂਸੇਵਾਲਾ ਦਾ ਕਤਲ, ਦੁਨੀਆ ਭਰ 'ਚ ਜਿਹਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਸੀ, ਉਹਦੇ ਅੱਜ ਤਾਈਂ ਦਰ ਦਰ ਠੋਕਰਾਂ ਖਾਂਦੇ ਉਹਨਾਂ ਦੇ ਪਰਿਵਾਰ ਫਿਰਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲ ਜਾਏ। ਕਬੱਡੀ ਦਾ ਪਲੇਅਰ, ਜਾਂ ਫਿਰ ਉਹਦੇ ਬਾਅਦ ਆਪਾਂ ਦੇਖਾ ਕਿ ਰਾਕੇਟ ਲਾਂਚਰ ਦੇ ਨਾਲ ਕਿਵੇਂ ਇੰਟੈਲੀਜੈਂਸ ਦੇ ਦਫ਼ਤਰ ਵਿੱਚ ਗ੍ਰਨੇਡ ਦੇ ਨਾਲ, ਇਹੋ ਜਿਹੇ ਰਾਕੇਟ ਜਿਹੜਾ ਫੌਜਾਂ ਦੇ ਕੋਲ ਹੁੰਦਾ ਹੈ, ਪਤਾ ਨਹੀਂ ਕਿੰਨੇ ਸੈਂਕੜੋਂ ਆਪਣੇ ਪੁਲਿਸ ਸਟੇਸ਼ਨ 'ਚ ਗ੍ਰਨੇਡ ਦੇ ਅਟੈਕ। ਹੁਣ ਕੱਲ amritsar ਸੇ ਜਿੱਥੇ ਇੱਕ ਵਿਆਹ ਦੇ ਵਿੱਚ ਐਮਐਲਏ ਦੇ ਮੌਜੂਦਗੀ ਵਿੱਚ, ਪੁਲਿਸ ਦੀ ਮੌਜੂਦਗੀ ਵਿੱਚ ਇੱਕ ਆਮ ਆਦਮੀ ਦੇ ਸਰਪੰਚ ਨੂੰ ਗੋਲੀਆਂ ਨਾਲ ਉਡਾਤਾ। ਉਸ ਤੋਂ ਇੱਕ ਦਿਨ ਪਹਿਲੇ ਮੋਗੇ 'ਚ ਇੱਕ ਨੌਜਵਾਨ ਦੇ ਦਿਨ ਦਿਹਾੜੇ ਕਤਲ, ਉਸ ਤੋਂ ਇੱਕ ਦਿਨ ਪਹਿਲੇ ਇੱਕ ਬੀਬੀ ਨੂੰ ਉਹਦਾ ਦਿਨ ਦਿਹਾੜੇ ਦਾ, ਮਤਲਬ ਰੋਜ਼ ਦੀ ਰੋਜ਼ ਇਹੋ ਜਿਹੀ ਵਾਰਦਾਤਾਂ। ਕਿਤੇ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕੋਈ ਗੈਂਗਸਟਰ ਮਾਰਿਆ ਗਿਆ, ਕਿ ਕੋਈ ਮਾਰਨ ਵਾਲੇ ਨੂੰ ਫੜ ਕੇ ਪੁਲਿਸ ਨੇ ਅੰਦਰ ਕੀਤਾ।
पंजाब में लॉ एंड ऑर्डर की सिचुएशन है वो तो मेरा ख्याल है कि कभी ऐसी पहले देखी नहीं थी कि एक एक दिन में तीन तीन, चार चार, पांच पांच वारदातें और मर्डर हो रहे हैं, लेकिन पंजाब सरकार बिल्कुल सो रही है। जहां तक ram rahim की बात है, ram rahim तो बेसिकली ये यहाँ उनको प्रोसिक्यूट नहीं किया जा रहा है जो aam aadmi party की सरकार है, और बीजेपी जो है वो parole पे parole दे रही है। और ये बड़ा क्लियर कट है कि ये दोनों ए और बी टीम के तौर पे काम कर रही हैं। और मैं तो aam aadmi party को पूछना चाहता हूं कि पंजाब में अगर आपने वो प्रोसिक्यूशन सैंक्शन दी है लेकिन उसके बाद कार्रवाई कोई नहीं है। सो ये बिल्कुल ही जो है स्टेट को खराब करने में तुले हुए हैं और मेरा ख्याल है कि इनको थोड़ा सा कहीं ना कहीं इसके ऊपर कंट्रोल करना चाहिए ताकि बिल्कुल पंजाब जो है वो हाथों से ही ना निकल जाए।
ਪੰਜਾਬ ਦੀ ਕਾਨੂੰਨ ਵਿਵਸਥਾ ਨਿਚਲੇ ਸਤਰ ਤੱਕ ਪਹੁੰਚ ਚੁੱਕੀ ਹੈ। ਅੱਗੇ ਅਪਰਾਧੀ ਮੂੰਹ ਢੱਕ ਕੇ ਆਂਦੇ ਸੀ, ਹੁਣ ਖੁੱਲ੍ਹੇਆਮ ਸਰੇਆਮ ਦਿਨ ਦਿਹਾੜੇ ਮੈਰਿਜ ਪੈਲੇਸ ਦੇ ਅੰਦਰ ਸੈਂਕੜਾਂ ਲੋਕਾਂ ਦੀ ਉਪਸਥਿਤੀ 'ਚ ਗੋਲੀ ਮਾਰ ਕੇ ਆਰਾਮ ਨਾਲ ਚਲੇ ਜਾਂਦੇ ਹੈ। ਹਾਲਾਤ ਕੀ ਨੇ? ਕਦੇ ਪੰਜਾਬ 'ਚ ਖਿਲਾੜੀ ਦੀ ਹੱਤਿਆ ਹੋ ਰਹੀ ਹੈ, ਕਦੀ ਨੇਤਾ ਮਾਰੇ ਜਾ ਰਹੇ ਨੇ, ਕਦੀ ਵਪਾਰੀ ਮਾਰੇ ਜਾ ਰਹੇ ਨੇ, ਰੰਗਦਾਰੀ ਦੇ ਫੋਨ, ਪੰਜਾਬ ਦੇ ਅੰਦਰ ਭੈ ਦਾ ਵਾਤਾਵਰਣ, ਮਾਫੀਆਇਜ਼ਮ, ਗੁੰਡਾਇਜ਼ਮ ਪੰਜਾਬ ਨੂੰ ਡਰਾ ਰਿਹਾ, ਧਮਕਾ ਰਿਹਾ। ਪੰਜਾਬ 'ਚ ਡਰ ਦਾ ਵਾਤਾਵਰਣ ਖੜਾ ਹੋ ਗਿਆ।
ਵਿਰੋਧੀਆਂ ਦੇ ਇਸ ਹਮਲੇ ਤੋਂ ਬਾਅਦ ਜਵਾਬ ਵਿੱਚ ਅਮਨ ਅਰੋੜਾ ਨੇ ਇਹ ਤਾਂ ਮੰਨਿਆ ਕਿ ਅਜਿਹੀਆਂ ਵਾਰਦਾਤਾਂ ਅਤੇ ਹਿੰਸਾ ਵਿੱਚ ਵਾਧਾ ਹੋਇਆ ਹੈ, ਪਰ ਨਾਲ ਹੀ ਉਹਨਾਂ ਆਪਣਾ ਤਰਕ ਵੀ ਦਿੱਤਾ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਹੁਣ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 10-12 ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ, ਤੇ ਹੁਣ ਪੰਜਾਬ ਦੇ ਵਿੱਚ ਇਹ ਅੱਜ ਦਾ ਨਹੀਂ ਆ, ਪਿਛਲੇ 10, 12, 15 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣ ਦੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ। ਤੇ
ਯੂਪੀ ਬਿਹਾਰ ਦੀ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ।
ਹਾਂ, ਤੇ ਫਿਰ ਮੈਂ
ਸਰ, ਉਧਰ ਸੁਧਰ ਗਏ ਆ ਤੇ ਪੰਜਾਬ
ਉਧਰ ਜੇ ਪੰਜਾਬ ਤਾਂ ਹੁਣ ਕਿਹਦੀ ਨਾਲ ਤੁਲਨਾ ਕਰਾਂਗੇ ਹੁਣ ਆਪਾਂ?
ਉਹੀ ਕਹਿੰਦਾ, ਕੋਈ ਗੱਲ ਨਹੀਂ। ਦੇਖੋ, ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2007 ਤੋਂ ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਕੋਈ।
ਪ੍ਰਧਾਨ ਜੀ, ਆਪਾਂ ਨੂੰ 4 ਸਾਲ ਹੋ ਗਏ ਆ ਜੀ।
ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਈ 100% ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, ਐਮਐਲਏ, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ ਚੋਂ ਛੁਡਾਉਂਦਾ ਹੋਊਗਾ ਨਾ।
ਪੰਜਾਬ ਕਾਂਗਰਸ ਪ੍ਰਧਾਨ amarinder singh raja warring ਨੇ ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਦੌਰਾਨ ਕਹਿਤਾ ਕਿ ਆਗਾਮੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ 70 ਤੋਂ 80 ਨਵੇਂ ਅਤੇ ਨੌਜਵਾਨ ਚਿਹਰੇ ਉਤਾਰੇਗੀ। ਇਸ ਉੱਤੇ ਹੰਗਾਮਾ ਹੋ ਗਿਆ, ਜੋ ਹੁਣ ਤੱਕ ਜਾਰੀ ਹੈ। ਬੁੱਢੀ ਹੋ ਰਹੀ ਕਾਂਗਰਸ ਵਿੱਚੋਂ ਪੰਜਾਬ ਦੇ ਕਈ ਆਗੂਆਂ ਨੂੰ ਆਪਣੀ ਟਿਕਟ ਕੱਟੇ ਜਾਣ ਦਾ ਡਰ ਤਾਂ ਪਹਿਲਾਂ ਹੀ ਸਤਾ ਰਿਹਾ ਸੀ, ਉੱਪਰੋਂ raja warring ਨੇ ਕੰਮ ਹੋਰ ਔਖਾ ਕਰਤਾ। ਜਿਸ ਦਿਨ ਦੀ ਇਹ ਗੱਲ ਸਾਹਮਣੇ ਆਈ ਆ, ਉਦੋਂ ਤੋਂ ਹੀ ਇੱਕ ਹੋਰ ਚੀਜ਼ ਵੀ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਪੰਜਾਬ ਦੇ ਯੂਥ ਕਾਂਗਰਸੀਆਂ ਦੇ ਨਾਲ ਨਾਲ ਆਪਣੇ ਕੁਝ ਹੋਰਨਾਂ ਹਮਾਇਤੀਆਂ ਤੋਂ ਆਪਣੇ ਪੱਖ ਵਿੱਚ raja warring ਬਿਆਨ ਜਾਰੀ ਕਰਵਾ ਰਹੇ ਨੇ। ਇਹ ਵੀਡੀਓ ਬਿਆਨ ਉਹ ਪੰਜਾਬ ਕਾਂਗਰਸ ਦੇ ਪੇਜ ਉੱਤੇ ਵੀ ਅਪਲੋਡ ਕਰਦੇ ਨੇ। ਹੋ ਸਕਦਾ ਇਸ ਪਿੱਛੇ ਇੱਕ ਰਣਨੀਤੀ ਕੰਮ ਕਰਦੀ ਹੋਵੇ। ਇਹ ਗੱਲ ਹੈ ਵੀ ਕਿਸੇ ਹੱਦ ਤੱਕ ਸਹੀ ਕਿ ਕਾਂਗਰਸ ਵਿੱਚ ਕਈ ਅਜਿਹੇ ਆਗੂ ਨੇ ਜੋ 5-6 ਵਾਰ ਚੋਣ ਲੜ ਚੁੱਕੇ ਨੇ ਅਤੇ ਕਈ ਇੰਨੀ ਹੀ ਵਾਰ ਵਿਧਾਇਕ ਵੀ ਬਣ ਚੁੱਕੇ ਨੇ, ਪਰ ਬਦਲੇ ਹੋਏ ਸਮੇਂ ਦੇ ਨਾਲ ਉਹਨਾਂ ਨੂੰ ਬਦਲੇ ਬਿਨਾਂ ਕਾਂਗਰਸ ਦਾ ਬੇੜਾ ਪਾਰ ਨਹੀਂ ਹੋਣਾ। ਪਰ ਸਾਡਾ ਸਵਾਲ ਇਹ ਹੈ ਕਿ ਇਹਨਾਂ ਨੂੰ ਬਦਲ ਕੇ ਮੂਹਰੇ ਕਿਸ ਨੂੰ ਲਿਆਂਦਾ ਜਾਏਗਾ? ਕਾਂਗਰਸ ਸਮੇਤ ਸਾਰੀਆਂ ਪਾਰਟੀਆਂ ਅੰਦਰ ਚੰਗੀ ਅਤੇ ਨਵੀਂ ਲੀਡਰਸ਼ਿਪ ਦੀ ਘਾਟ ਹੈ। ਕਿਤੇ ਇਹ ਨਾ ਹੋਵੇ ਕਿ ਬਿਰਧ ਕਾਂਗਰਸੀਆਂ ਦੀ ਟਿਕਟ ਕੱਟ ਕੇ ਕੁਝ ਗਲਤ ਅਨਸਰਾਂ ਦੇ ਹੱਥ ਵਿੱਚ ਟਿਕਟ ਫੜਾ ਦਿੱਤੀ ਜਾਵੇ। ਇਸ ਦਾ ਖਮਿਆਜ਼ਾ ਫੇਰ ਇਕੱਲੀ ਕਾਂਗਰਸ ਨਹੀਂ, ਪੂਰਾ ਪੰਜਾਬ ਭੁਗਤੇਗਾ। ਜੋ ਆਹ ਅੱਜ ਹਾਲਾਤ ਵਿਗੜਨ ਦੀਆਂ ਗੱਲਾਂ ਚੱਲ ਰਹੀਆਂ ਨੇ, ਫਿਰ ਇਹ ਹੋਰ ਤੇਜ਼ ਹੋਣਗੀਆਂ, ਕਿਉਂਕਿ ਹਿੰਸਾ, ਫਿਰੌਤੀ ਅਤੇ ਲੁੱਟ ਖੋਹ ਹੋਰ ਵਧੇਗੀ। ਖੈਰ, ਜਿਵੇਂ ਕਾਂਗਰਸ 70 ਤੋਂ ਵੱਧ ਨਵੇਂ ਚਿਹਰਿਆਂ ਦੀ ਤਲਾਸ਼ ਵਿੱਚ ਨਜ਼ਰ ਆਉਂਦੀ ਹੈ, ਉਵੇਂ ਹੀ ਹਾਕਮ ਧਿਰ aam aadmi party ਵੀ ਆਪਣੇ 70 ਦੇ ਕਰੀਬ ਮੌਜੂਦਾ ਵਿਧਾਇਕਾਂ ਦੀ ਟਿਕਟ ਕੱਟਣ ਦੇ ਚੱਕਰ ਵਿੱਚ ਲੱਗਦੀ ਹੈ। ਕਈ ਵਾਰ ਇਹ ਗੱਲ ਸਾਹਮਣੇ ਆਈ ਹੈ ਕਿ ਘੱਟੋ ਘੱਟ 55 ਤਾਂ ਪੱਕੇ ਅਜਿਹੇ ਵਿਧਾਇਕ ਨੇ ਜਿਨ੍ਹਾਂ ਦੀ aam aadmi party ticket ਕੱਟੇਗੀ। ਇਹਨਾਂ ਵਿੱਚ ਕਈ ਉਹ ਵਿਧਾਇਕ ਵੀ ਸ਼ਾਮਲ ਨੇ ਜਿਨ੍ਹਾਂ ਦੀ ਕਾਰਗੁਜ਼ਾਰੀ ਤਸੱਲੀ ਬਖਸ਼ ਨਹੀਂ ਜਾਂ ਢਿੱਲੀ ਰਹੀ ਹੈ, ਅਤੇ ਉਹ ਵਿਧਾਇਕ ਵੀ ਸ਼ਾਮਲ ਨੇ ਜਿਹੜੇ ਦੋਵੇਂ ਹੱਥੀਂ ਮਾਇਆ ਇਕੱਠੀ ਕਰਨ ਸਣੇ ਕੁਝ ਹੋਰ ਕਾਰਨਾਂ ਕਰਕੇ ਬਦਨਾਮੀ ਖੱਟ ਰਹੇ ਨੇ। ਅਖੀਰ ਵਿੱਚ ਦੇਖੋ, ਸ਼੍ਰੀ akal takht ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰਨ ਤੋਂ ਪਹਿਲਾਂ ਅੱਜ ਪੇਸ਼ ਹੋਏ ਭਗਵੰਤ ਮਾਨ ਸਰਕਾਰ ਦੇ ਹੀ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਕੀ ਬੋਲੇ।
ਸਕੱਤਰੇਤ ਸ਼੍ਰੀ akal takht ਵਿਖੇ ਅੱਜ ਮੈਂ ਪੇਸ਼ ਹੋਇਆ। ਨਿਮਾਣੇ ਸਿੱਖ ਵਜੋਂ ਸਿਰ ਝੁਕਾ ਕੇ ਉਰੇ ਮੈਂ ਪੇਸ਼ ਹੋਇਆ ਔਰ ਸ਼੍ਰੀ akal takht ਸਾਹਿਬ ਜੀ ਦੇ ਜਥੇਦਾਰ, ਉਹਨਾਂ ਦੇ ਨਾਲ ਹੁਣੇ 5-7 ਮਿੰਟ ਪਹਿਲਾਂ ਮੇਰੀ ਮੁਲਾਕਾਤ ਹੋਈ ਹੈ। ਮੈਂ ਆਪਣੇ ਵੱਲੋਂ, ਆਪਣੇ ਵਿਭਾਗ ਵੱਲੋਂ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਹੈ ਔਰ ਜਥੇਦਾਰ ਸਾਹਿਬ ਦੇ ਹੁਕਮ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵਿਭਾਗ ਦੇ ਵਿੱਚ ਕੋਈ ਇੱਕ ਚੰਗਾ ਅਫਸਰ ਐਸਾ ਲਗਾ ਦਿੱਤਾ ਜਾਵੇ ਜਿਸ ਅਫਸਰ ਨੂੰ ਗੁਰਸਿੱਖੀ ਬਾਰੇ, ਸਿੱਖ ਸਿਧਾਂਤਾਂ ਬਾਰੇ ਚੰਗੀ ਤਰ੍ਹਾਂ ਪਤਾ ਹੋਵੇ ਔਰ ਉਹ ਸਾਡੀ ਭਾਸ਼ਾ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੇ ਇਸ ਸਾਰੇ ਜੋ ਸਾਡੀ ਪੰਜਾਬ ਦੀ ਸਾਡੀ ਵਿਰਾਸਤ ਹੈ, ਇਹਨੂੰ ਜਾਣਦਾ ਹੋਵੇ। ਸੋ ਉਹਨਾਂ ਨੇ ਆਪਣਾ ਇਹ ਸੁਝਾਅ ਦਿੱਤਾ ਹੈ ਔਰ ਅਸੀਂ ਉਹਨਾਂ ਦੇ ਸੁਝਾਅ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ।